ਸ਼ਹੀਦ ਭਗਤ ਸਿੰਘ ਦੇ ਜੱਦੀ ਪਿੰਡ ਖਟਕੜ ਕਲਾਂ ਦੇ ਵਿੱਚ ਮਿਊਜ਼ੀਅਮ ਨੇੜੇ ਬਣੇਗੀ ਹੈਰੀਟੇਜ ਸਟਰੀਟ। CM Bhagwant Mann ਅੱਜ ਰੱਖਣਗੇ ਨੀਂਹ ਪੱਥਰ, 51 ਕਰੋੜ ਦੀ ਲਾਗਤ ਨਾਲ ਹੋਵੇਗੀ ਤਿਆਰ। ਮੁੱਖ ਮੰਤਰੀ Bhagwant Mann ਨੇ ਮੰਜੇ ਤੇ ਬਹਿ ਕੇ ਖੰਨਾ ਦੇ ਕਿਸਾਨਾਂ ਦੇ ਨਾਲ ਕੀਤੀ ਖੁੰਡ ਚਰਚਾ। ਨਹਿਰੀ ਪਾਣੀ ਅਤੇ ਟਿਊਬਵੈੱਲਾਂ ਦੀ ਬਿਜਲੀ ਦੇ ਲਿਆ ਫੀਡਬੈਕ। ਸੀਐਮ ਬੋਲੇ, ਨਹਿਰੀ ਪਾਣੀ ਤੋਂ ਸੱਖਣਾ ਨਹੀਂ ਰਹਿਣ ਦੇਵਾਂਗੇ ਕੋਈ ਵੀ ਪਿੰਡ। ਅੱਜ ਹੋਵੇਗੀ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਅਹਿਮ ਮੀਟਿੰਗ। ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਦੇ ਵਿੱਚ ਹੋਵੇਗੀ ਬੈਠਕ। ਦਰਬਾਰ ਸਾਹਿਬ ਧਮਕੀਆਂ ਅਤੇ ਸ਼ਤਾਬਦੀ ਸਮਾਗਮਾਂ ਨੂੰ ਲੈ ਕੇ ਹੋ ਸਕਦੀ ਹੈ ਚਰਚਾ। ਜੁਲਾਈ ਦੇ ਆਖਰੀ ਹਫ਼ਤੇ ਵੀ ਮਾਨਸੂਨ ਮਿਹਰਬਾਨ। ਮੌਸਮ ਵਿਭਾਗ ਦੇ ਵੱਲੋਂ ਪੂਰੇ ਉੱਤਰ ਭਾਰਤ ਦੇ ਵਿੱਚ ਅਗਲੇ 7 ਦਿਨ ਦਾ ਮੀਂਹ ਦਾ ਅਲਰਟ। ਪੰਜਾਬ ਦੇ ਵਿੱਚ ਅਗਲੇ 3 ਦਿਨਾਂ ਤੱਕ ਭਾਰੀ ਮੀਂਹ ਦੀ ਸੰਭਾਵਨਾ। ਸਾਵਣ ਦਾ ਤੀਜਾ ਸੋਮਵਾਰ ਅੱਜ, ਮੰਦਰਾਂ ਦੇ ਵਿੱਚ ਉਮੜੀ ਸ਼ਰਧਾਲੂਆਂ ਦੀ ਭੀੜ, ਬੰਮ ਬੰਮ ਭੋਲੇ ਦੇ ਲੱਗ ਰਹੇ ਨੇ ਜੈਕਾਰੇ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲਟਨ ਦੇ ਵਿੱਚ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਲੁਧਿਆਣਾ ਦੀ, ਜਿੱਥੇ ਕਿ ਵੱਡਾ ਹਾਦਸਾ ਵਾਪਰਿਆ, ਜਿੱਥੇ ਕਿ ਅਚਾਨਕ ਨਹਿਰ ਦੇ ਵਿੱਚ ਸ਼ਰਧਾਲੂਆਂ ਦੇ ਨਾਲ ਭਰੀ ਪਿਕਅਪ ਗੱਡੀ ਡਿੱਗੀ ਤੇ ਹਾਦਸੇ ਦੇ ਵਿੱਚ 4 ਲੋਕਾਂ ਦੀ ਮੌਤ ਹੋ ਗਈ ਹੈ। ਨਹਿਰ ਦੇ ਵਿੱਚ ਰੁੜੇ 2 ਲੋਕਾਂ ਦੀ ਭਾਲ ਲਗਾਤਾਰ ਜਾਰੀ ਹੈ, ਬਾਕੀਆਂ ਨੂੰ ਰੈਸਕਿਊ ਕਰ ਲਿਆ ਗਿਆ। ਕਰੀਬ 25 ਲੋਕ ਪਿਕਅਪ ਗੱਡੀ ਦੇ ਵਿੱਚ ਸਵਾਰ ਸਨ ਜਦੋਂ ਕਿ ਪੂਰਾ ਹਾਦਸਾ ਵਾਪਰਦਾ ਹੈ। ਨੈਣਾ ਦੇਵੀ ਤੋਂ ਦਰਅਸਲ ਪਰਤ ਰਹੇ ਸਨ ਪਿਕਅਪ ਸਵਾਰ ਸ਼ਰਧਾਲੂ। ਮਲੇਰਕੋਟਲਾ ਦੇ ਪਿੰਡ ਮਾਨਕਵਾਲਾ ਦੇ ਰਹਿਣ ਵਾਲੇ ਸਾਰੇ ਲੋਕ ਦੱਸੇ ਜਾ ਰਹੇ ਨੇ। ਪਾਇਲ ਦੇ ਪਿੰਡ ਜਗੇੜਾ ਨੇੜੇ ਇਹ ਪੂਰੀ ਘਟਨਾ ਵਾਪਰੀ ਹੈ। ਜਿਵੇਂ ਪੂਰੀ ਘਟਨਾ ਵਾਪਰੀ, ਤੁਰੰਤ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ। ਪੁਲਿਸ ਪ੍ਰਸ਼ਾਸਨ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ, ਰੈਸਕਿਊ ਆਪਰੇਸ਼ਨ ਚਲਾਇਆ ਜਾਂਦਾ ਹੈ। ਹਾਲਾਂਕਿ ਕਈ ਲੋਕਾਂ ਨੂੰ ਸਮਾਂ ਰਹਿੰਦਿਆਂ ਰੈਸਕਿਊ ਕੀਤਾ ਗਿਆ, ਜਿਨ੍ਹਾਂ ਨੂੰ ਕਿ ਤੁਰੰਤ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਕਿ ਉਹਨਾਂ ਦਾ ਇਲਾਜ ਚੱਲ ਰਿਹਾ ਤੇ ਹਾਦਸੇ ਦੇ ਵਿੱਚ 4 ਲੋਕਾਂ ਦੀ ਜਾਨ ਗਈ ਹੈ। ਉੱਥੇ ਨਹਿਰ ਦੇ ਵਿੱਚ ਰੁੜੇ 2 ਲੋਕਾਂ ਦੀ ਭਾਲ ਕੀਤੀ ਜਾ ਰਹੀ ਹੈ। 2 ਲੋਕਾਂ ਦੀ ਭਾਲ ਅਜੇ ਵੀ ਜਾਰੀ ਹੈ, ਹਾਲਾਂਕਿ ਬਾਕੀਆਂ ਨੂੰ ਰੈਸਕਿਊ ਕਰ ਲਿਆ ਗਿਆ ਹੈ। ਹਾਦਸੇ ਵਾਲੀ ਜਗ੍ਹਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਰਾਤ ਵੇਲੇ ਦਰਅਸਲ ਇਹ ਪੂਰਾ ਹਾਦਸਾ ਵਾਪਰਦਾ ਜਦੋਂ ਕਿ ਪਿਕਅਪ ਗੱਡੀ ਜੋ ਕਿ ਸ਼ਰਧਾਲੂਆਂ ਦੇ ਨਾਲ ਭਰੀ ਹੋਈ ਸੀ, 25 ਸ਼ਰਧਾਲੂ ਇਸ ਗੱਡੀ ਦੇ ਵਿੱਚ ਸਵਾਰ ਸਨ, ਤਾਂ ਨੈਣਾ ਦੇਵੀ ਤੋਂ ਵਾਪਸ ਪਰਤ ਰਹੇ ਸਨ ਤਾਂ ਰਾਹ ਦੇ ਵਿੱਚ ਹੀ ਅਚਾਨਕ ਇਹ ਗੱਡੀ ਸੰਤੁਲਨ ਵਿਗੜਦਾ, ਉਸ ਦੇ ਬਾਅਦ ਇਹ ਗੱਡੀ ਨਹਿਰ ਦੇ ਵਿੱਚ ਜਾ ਡਿੱਗਦੀ ਹੈ, ਜਿਸ ਦੇ ਚੱਲਦਿਆਂ 4 ਲੋਕਾਂ ਦੀ ਜਾਨ ਚਲੀ ਗਈ। ਹਾਲਾਂਕਿ ਬਾਕੀ ਲੋਕਾਂ ਨੂੰ ਰੈਸਕਿਊ ਕੀਤਾ ਗਿਆ। ਹਾਲੇ 2 ਲੋਕਾਂ ਦੀ ਭਾਲ ਜਾਰੀ ਹੈ। 2 ਲੋਕ ਜੋ ਕਿ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਗਏ ਤੇ ਉਹਨਾਂ ਦੀ ਲਗਾਤਾਰ ਭਾਲ ਕੀਤੀ ਜਾ ਰਹੀ ਹੈ, ਪਰ 4 ਲੋਕਾਂ ਦੀ ਇਸ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ।
ਮਾਣਕਵਾਲ ਪਿੰਡ ਦੇ ਲੋਕ ਜਿਸ ਦੇ ਵਿੱਚ ਮੱਥਾ ਟੇਕ ਕੇ ਮਾਤਾ ਨੈਣਾ ਦੇਵੀ ਤੋਂ ਵਾਪਸ ਆ ਰਹੇ ਸੀ, ਉਹ ਇਸ ਨਹਿਰ ਦੇ ਵਿੱਚ ਜਾ ਡਿੱਗੀ ਸੀ ਤੇ ਇਹ ਦੱਸਿਆ ਜਾ ਰਿਹਾ ਵੀ 5 ਤੋਂ 6 ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ 5 ਤੋਂ 6 ਲੋਕ ਲਾਪਤਾ ਦੱਸੇ ਜਾ ਰਹੇ ਨੇ। ਕੁਝ ਨੂੰ ਇਸ ਹਾਦਸੇ ਦੇ ਵਿੱਚੋਂ ਬਾਹਰ ਕੱਢ ਲਿੱਤਾ ਗਿਆ। ਇਹ ਉਹੀ ਥਾਂ ਹੈ ਜਿੱਥੇ ਇਹ ਹਾਦਸਾ ਵਾਪਰਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇਹ ਸਰਹੰਦ ਨਹਿਰ ਹੈ ਜਿਹੜੀ ਕਿ ਰੋਪੜ ਤੋਂ ਆਉਂਦੀ ਹੈ ਤੇ ਤੁਸੀਂ ਇਸ ਸੜਕ ਦੇ ਕਿਨਾਰੇ ਜਿਹੜੀ ਕਿ ਟਾਟਾ ਹੈ, ਜਿਹੜੀ ਛੋਟਾ ਹਾਥੀ ਜਿਹੜਾ ਜਾ ਰਿਹਾ ਸੀ, ਤਾਂ ਇਹ ਦੱਸਿਆ ਜਾ ਰਿਹਾ ਸਾਹਮਣੇ ਤੋਂ ਤੇਜ਼ ਲਾਈਟ ਪੈਣ ਕਾਰਨ ਅਨਬੈਲੈਂਸ ਹੋ ਕੇ ਉਹ ਇਸ ਨਹਿਰ ਦੇ ਵਿੱਚ ਜਾ ਡਿੱਗੀ। ਪੁਲਿਸ ਪ੍ਰਸ਼ਾਸਨ ਤੇ ਪ੍ਰਸ਼ਾਸਨਿਕ ਅਮਲਾ ਜਿਹੜਾ ਦੇਰ ਰਾਤ ਉਹਨਾਂ ਨੇ ਰਾਹਤ ਕਾਰਜ ਸ਼ੁਰੂ ਕਰ ਦਿੱਤੇ ਸੀ ਤੇ ਜਿਸ ਤੋਂ ਬਾਅਦ ਲੋਕਾਂ ਨੂੰ ਬਾਹਰ ਵੀ ਕੱਢਿਆ ਗਿਆ ਔਰ ਇਲਾਜ ਦੇ ਲਈ ਵੱਖ-ਵੱਖ ਹਸਪਤਾਲਾਂ 'ਚ ਪਹੁੰਚਾਇਆ ਗਿਆ। ਹੁਣ ਤੱਕ ਇਹੀ ਜਾਣਕਾਰੀ ਮਿਲ ਚੁੱਕੀ ਹੈ ਕਿ 5 ਲੋਕਾਂ ਦੀ ਇਸ ਹਾਦਸੇ ਵਿੱਚ ਮੌਤ ਹੋ ਚੁੱਕੀ ਹੈ।
ਤੇ ਇਮੀਡੀਏਟਲੀ SHO 5 minute 'ਚ ਹੀ ਪਹੁੰਚ ਗਿਆ ਸੀਗਾ ਤੇ ਇਨੀਸ਼ੀਅਲ ਐਸਟੀਮੇਟ 'ਚ ਪਤਾ ਲੱਗਿਆ ਕਿ 24 ਪੈਸੇਂਜਰ ਸੀਗੇ ਤੇ ਇੱਕ ਡਰਾਈਵਰ ਸੀਗਾ।
ਠੀਕ ਹੈ ਜੀ।
ਤੇ ਹੁਣ ਤੱਕ 22 ਉਹ ਪਾਣੀ ਚੋਂ ਕੱਢ ਲਈਏ ਤੇ ਇੱਕ ਹੋਰ ਸ਼ਾਇਦ ਲੋਕੇਟ ਹੋ ਗਿਆ ਸੀਗਾ ਤੇ ਹੁਣ ਜਾ ਕੇ ਪਤਾ ਲੱਗ ਜਾਏਗਾ। ਤੇ I think 19, 18 ਜਾਂ 19 ਦੇ ਤਕਰੀਬਨ ਠੀਕ ਠਾਕ ਨੇ ਤੇ ਇਲਾਜ ਵੀ ਕਰਵਾ ਰਹੇ, ਕੁਝ ਆਪਣਾ ਇਲਾਜ ਕਰਾ ਕੇ ਘਰੇ ਜਾ ਚੁੱਕੇ ਹੈ।
ਤੇ ਐਕਸਪਾਇਰ ਕਿੰਨੇ ਹੋਏ ਮੈਡਮ ਟੋਟਲ?
ਚਾਰ ਦਾ ਹੁਣ ਤੱਕ ਜੋ ਡਾਕਟਰ ਸਾਹਿਬ ਨੇ ਦੱਸਿਆ ਹੈਗਾ, ਦੋ ਬੱਚੇ, ਇੱਕ ਲੇਡੀ ਹੈ ਤੇ ਇੱਕ ਇੱਥੇ ਜੋ ਲੇਡੀ ਐਡਮਿਟਡ ਹੈ ਉਹਦਾ ਹਸਬੈਂਡ ਹੈਗਾ।
ਤੇ ਕਿੰਨੇ ਮਤਲਬ ਮੈਡਮ ਹਜੇ ਰੈਸਕਿਊ ਜਾਰੀ ਹੈ, ਕਿੰਨੇ ਬੰਦੇ ਲੱਭਣ ਨੂੰ ਰਹਿੰਦੇ ਨੇ?
ਦੋ ਦੋ ਜੋ ਇਨੀਸ਼ੀਅਲ ਐਸਟੀਮੇਟ ਜੋ ਹੈਗਾ, ਜੋ ਲੋਕਲਸ ਨੇ ਦੱਸਿਆ, ਜੋ ਇਵਨ ਸਵਾਰੀਆਂ ਨੇ ਦੱਸਿਆ, ਉਹਦੇ ਹਿਸਾਬ ਨਾਲ ਦੋ ਹਜੇ ਮਿਸਿੰਗ ਹੈ।
ਵਾਪਰਿਆ ਜੀ, ਗੱਡੀ ਆ ਰਹੀ ਸੀਗੀ, ਮੂਹਰੇ ਲਾਈਟਾਂ ਪੈ ਗਈਆਂ ਜਾਂ ਰਸ਼ ਜਿਹਾ ਵੱਧ ਸੀ, ਲੰਗਰ ਕਰਕੇ ਲਾ ਰਸ਼ ਸੀਗਾ, ਇਸ ਕਰਕੇ ਮੂਹਰੇ ਲਾਈਟਾਂ ਪੈਣ ਕਰਕੇ ਗੱਡੀ ਦਾ ਝੋਲ ਚਾਲ ਦਾ ਹੋ ਗਿਆ ਚੱਕਰ, ਪਤਾ ਨਹੀਂ ਕੀ ਹੋਇਆ ਕੀ ਨਾ।
ਤੇ ਕਿੰਨੇ ਕੁ ਲੋਕ ਸੀਗੇ ਇਸ?
ਇੱਥੇ ਤਾਂ ਜੀ ਫਿਰ ਬਾਅਦ ਦੇ ਵਿੱਚ ਜਾਣੀ ਉਹਦੇ ਗੱਡੀ ਦੇ ਵਿੱਚ ਜੀ 25 26 ਸੀਗੇ ਤਕਰੀਬਨ, ਤੇ ਉਹਦੇ ਵਿੱਚੋਂ 12 13 ਤਾਂ ਮਿਲ ਗਏ, ਕੁਛ ਮਿਲਨੇ।
ਦੱਸਿਆ ਵੀ ਹਜੇ ਤੱਕ ਕਿੰਨੇ ਕੁ ਲੋਕ ਲਾਪਤਾ ਨੇ?
ਲਾਪਤਾ ਹੈਗੇ ਜੀ ਤਕਰੀਬਨ 5 7 7 ਕੁ ਬੰਦੇ ਲਾਪਤਾ ਨੇ।
ਤੇ ਕੋਈ ਅਣਹੋਣੀ ਯਾਨੀ ਕਿੰਨਿਆਂ ਕੁ ਨਾਲ ਵਾਪਰੀ ਹੈ?
ਉਹਨਾਂ ਦੇ ਨਾਂ ਨਹੀਂ ਜਾਣਦੇ ਜੀ ਅਸੀਂ, ਪਿੰਡ ਸਾਡਾ ਹੋਰ ਹੈ।
ਤੇ ਕਿੰਨੇ ਲੋਕਾਂ ਦੀ ਮੌਤ ਦੱਸੀ ਜਾ ਰਹੀ?
ਮੌਤ 4-5 ਬੰਦਿਆਂ ਦੀ ਦੱਸ।
ਤੇ ਮੇਨ ਵਜ੍ਹਾ ਕੀ ਰਹੀ, ਲਾਈਟਾਂ ਹੀ ਪੈਣਾ ਸੀ ਜਾਂ ਕੁਝ ਹੋਰ ਵੀ?
ਹੋਰ ਦਾ ਜੀ ਕੁਛ ਪਤਾ ਨਹੀਂ ਲੱਗ ਰਿਹਾ ਸੀ ਵੀ ਪਿੱਛੋਂ ਉਦੋਂ ਬਾਅਦ ਦੇ ਵਿੱਚ ਹੀ ਮੈਂ ਗੱਡੀ ਡਿੱਗੀ ਹੋਈ ਸੀ ਜਦੋਂ ਆਏ, ਉਦੋਂ ਕੱਢ ਰਹੇ।
ਤਾਂ ਮੇਨ ਵਜ੍ਹਾ ਹਾਦਸੇ ਦੀ ਇਹੀ ਦੱਸਿਆ ਜਾ ਰਿਹਾ ਕਿ ਜਦੋਂ ਗੱਡੀ ਇੱਥੇ ਪਹੁੰਚੀ ਹੈ ਤੇ ਲਾਈਟਾਂ ਤੇਜ਼ ਪਈਆਂ ਡਰਾਈਵਰ ਦੀਆਂ ਅੱਖਾਂ ਦੇ ਵਿੱਚ, ਜਦੋਂ ਸਾਈਡ ਤੇ ਕਰਨ ਦੀ ਕੋਸ਼ਿਸ਼ ਕੀਤੀ ਤੇ ਝੋਲ ਮਾਰ ਕੇ ਗੱਡੀ ਨਹਿਰ ਦੇ ਵਿੱਚ ਜਾ ਡਿੱਗੀ। ਹੁਣ ਤੱਕ 5 ਤੋਂ 6 ਲੋਕਾਂ ਦੀ ਮੌਤ ਦੱਸ ਰਹੇ ਨੇ, ਪਰ ਜਿਹੜੇ ਪੁਸ਼ਟੀ ਹੋਈ ਹੈ ਵੀ 5 ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ 5 ਤੋਂ 6 ਲੋਕ ਲਾਪਤਾ ਨੇ। ਤੁਸੀਂ ਸਮਝ ਸਕਦੇ ਹੋ ਕਿੱਡਾ ਵੱਡਾ ਹਾਦਸਾ ਹੈ ਤੇ ਕਿਸ ਤਰੀਕੇ ਦੇ ਨਾਲ ਇੱਥੇ ਇਹ ਹਾਦਸਾ ਵਾਪਰਿਆ ਹੋਏਗਾ। ਤੇ ਇਸ ਗੱਡੀ ਦੇ ਵਿੱਚ ਇਹ ਦੱਸਿਆ ਰਿਹਾ ਟਾਟਾ ਏਸ ਛੋਟਾ ਹਾਥੀ ਜਿਸ ਨੂੰ ਕਹਿੰਦੇ, 20 ਤੋਂ 25 ਲੋਕ ਸਵਾਰ ਸਨ। ਇੱਕ ਇਹ ਜ਼ਰੂਰ ਮੰਨਿਆ ਜਾ ਰਿਹਾ ਕਿ ਜਿਹੜੇ ਕਮਰਸ਼ੀਅਲ ਵਹੀਕਲ ਨੇ, ਛੋਟਾ ਵਹੀਕਲ ਹੈ ਔਰ ਇੰਨੇ ਲੋਕ ਜਿਹੜੇ ਵਿੱਚ ਸਵਾਰ ਸੀ, ਉਸ ਕਾਰਨ ਵੀ ਇਹ ਹਾਦਸਾ ਵਾਪਰ ਸਕਦਾ ਹੈ, ਕਿਉਂਕਿ ਇਹ ਸਵਾਰੀਆਂ ਵਾਸਤੇ ਗੱਡੀ ਨਹੀਂ ਹੁੰਦੀ, ਮਾਲ ਢੋਣ ਵਾਸਤੇ ਗੱਡੀ ਹੁੰਦੀ ਹੈ। ਔਰ ਦੇਰ ਰਾਤ ਜਿਹੜਾ ਹਾਦਸਾ ਵਾਪਰਿਆ, ਕਈ ਮੌਤਾਂ, ਦਰਦਨਾਕ ਮੌਤਾਂ ਇੱਥੇ ਹੋ ਚੁੱਕੀਆਂ ਨੇ। ਹੋਰ ਲੋਕ ਵੀ ਇੱਥੇ ਮੌਜੂਦ ਨੇ, ਉਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰ ਵੀ ਕਿਸ ਤਰੀਕੇ ਨਾਲ ਇਹ ਹਾਦਸਾ ਵਾਪਰਿਆ।
ਦੇਖੋ ਜੀ, ਮੈਂ ਜੋਗੀ ਮੈਂ ਤੋਂ ਆਇਆ। ਇਹ ਜਿਹੜੀ ਹਾਦਸਾ ਹੋਇਆ ਜੀ, ਹਾਂਜੀ, ਜਿਹੜਾ ਮੇਰਾ ਬਲਬੀਰ ਸਿੰਘ ਹੈ, ਜੋਗੀ ਮਾਰਾ ਮਿਸਤਰੀ।
ਕੀ ਨਾਮ ਹੈ ਤੁਹਾਡਾ?
ਇਹ ਸਾਡੀ ਮਾਮੀ ਹੈ ਜੀ ਮਾਨਕਾਲ ਤੋਂ। ਇਹ ਮੇਰਾ ਮਾਮਾ ਕੇਸਰ ਮਾਨਕਾਲ ਤੋਂ ਜੀ। ਸਾਨੂੰ ਹੁਣ ਫੋਨ ਆਇਆ ਸੀ, ਸਾਨੂੰ ਪਤਾ ਲੱਗਿਆ ਸੀ ਜਦੀ ਤੁਰੰਤ ਪਹੁੰਚਿਆ ਜੀ। ਇਹ ਕਿਸੇ ਯਾਤਰਾ ਤੇ ਜਾ ਰਹੇ ਸੀ, ਪਤਾ ਨਹੀਂ ਆ ਰਹੇ ਸੀ ਜੀ। ਸਾਨੂੰ ਫੋਨ ਆਇਆ ਸੀ ਜਦੀ ਹੁਣ ਆਇਆ ਜੀ ਉਰੇ। ਠੀਕ ਹੈ ਜੀ। ਇਹ ਟੈਂਪੂ ਜਾ ਰਿਹਾ ਸੀ, ਇਹ ਸਾਨੂੰ ਪਤਾ ਲੱਗਿਆ ਵੀ ਜਿਗੜੇ ਪੁਲ ਤੇ ਟੈਂਪੂ ਡਿੱਗ ਪਿਆ ਜੀ। ਸਾਨੂੰ ਹੁਣ ਫੋਨ ਆਇਆ, ਅਸੀਂ ਜਦੀ ਤੁਰੰਤ ਪਹੁੰਚਿਆ ਜੀ। ਇਹ ਸਾਡਾ ਮਾਮਾ ਸੀ ਕੇਸਰ ਮਾਨਕਾਲ ਤੋਂ ਜੀ, ਸਾਡੀ ਮਾਮੀ ਸੀ ਮਾਨਕਾਲ ਤੋਂ ਜੀ।
ਤੇ ਕਿੱਥੇ ਨੇ ਉਹ, ਕੀ ਕੰਡੀਸ਼ਨ ਉਹਨਾਂ ਦੀ?
ਇਹ ਜੀ ਸਾਡੀ ਮਾਮੀ ਤਾਂ ਜੀ ਲੱਭ ਗਈ, ਜਿਹੜਾ ਸਾਡਾ ਮਾਮੀ ਡੈੱਡ ਬੋਡੀ ਆ ਉਹ ਸਾਨੂੰ ਹਜੇ ਮਿਲੀ ਨਹੀਂ ਹੈਗੀ ਜੀ। ਉਹ ਅਸੀਂ ਹੁਣ ਆਇਆ, ਹੁਣ ਅਸੀਂ ਦੇਖਦੇ ਆ ਜੀ।
ਸਰ, ਸਾਡੇ ਕੋਲੇ ਟੋਟਲ 13 ਪੇਸ਼ੈਂਟ ਆਏ ਇੱਥੇ, ਜਿਨ੍ਹਾਂ ਚੋਂ 7 ਫੀਮੇਲ ਸੀ, 4 ਮੇਲ ਤੇ 2 ਬੱਚੇ ਜੀ, ਜਿਨ੍ਹਾਂ ਚੋਂ 2 ਬੱਚੇ, ਇੱਕ ਮੇਲ ਤੇ ਇੱਕ ਫੀਮੇਲ ਬ੍ਰੌਟ ਡੈਡ ਹੈ। ਬਾਕੀ ਸਾਡੇ ਕੋਲੇ 8 ਅੰਡਰ ਆਬਜ਼ਰਵੇਸ਼ਨ, ਜਿਨ੍ਹਾਂ ਚੋਂ 4 ਇਸ ਵੇਲੇ ਸਾਡੇ ਕੋਲੇ ਦਾਖਲ ਹੈ ਤੇ 4 ਫਸਟ ਏਡ ਲੈ ਕੇ ਉਹ ਆਪੇ ਚਲੇ ਗਏ।
ਔਰ ਲਗਭਗ 22 ਦੇ ਨੇੜੇ ਜਿਹੜੇ ਬੰਦੇ ਬਾਹਰ ਕੱਢ ਚੁੱਕੇ ਨੇ ਔਰ ਉਹਨਾਂ ਦਾ ਇਲਾਜ ਜਾਰੀ ਹੈ।
ਸਰ, ਡੈਥ ਕਿੰਨੇ ਸ਼ਰਧਾਲੂਆਂ ਦੀ ਹੋ ਗਈ ਇਸ ਹਾਦਸੇ 'ਚ?
ਜਿਹੜੀ ਹੁਣ ਤੱਕ ਡਾਕਟਰ ਸਾਹਿਬ ਵੱਲੋਂ ਦੱਸਿਆ ਗਿਆ ਹੈ ਕਿ 4 ਬੰਦੇ, ਜਿਹਦੇ ਵਿੱਚ 2 ਬੱਚੇ ਔਰ 2 ਬੜੇ, ਉਹਨਾਂ ਦੀ ਇੱਕ ਮੇਲ ਔਰ ਇੱਕ ਫੀਮੇਲ, ਉਹਨਾਂ ਦੀ ਅਨਫੋਰਚੂਨੇਟਲੀ ਡੈਥ ਜਿਹੜੀ ਹੈਗੀ ਬਰੋਡ ਡੈਡ ਉਹ ਪਾਇਆ
ਜੀ। ਮਿਸਿੰਗ ਕਿੰਨੇ ਕੁ?
ਮਿਸਿੰਗ ਹਜੇ 2 ਦੀ ਉੱਥੇ ਸਾਨੂੰ ਹੈਗਾ ਵੀ 2 ਬੰਦੇ ਹੋਰ ਉੱਥੇ ਨਹਿਰ 'ਚ ਹੈ, ਜਿਨ੍ਹਾਂ ਦੀ ਹਜੇ ਤਲਾਸ਼।
ਦੇਖੋ, ਨੈਣਾ ਦੇਵੀ ਦੇ ਦਰਸ਼ਨ ਕਰਕੇ ਸੰਗਤ ਆ ਰਹੀ ਸੀਗੀ ਔਰ ਜਿੱਦਾਂ ਹੁਣ ਦੱਸਿਆ ਉਹਨਾਂ ਨੇ, ਵਾਪਸੀ ਤੇ ਰਾੜਾ ਸਾਹਿਬ ਗੁਰੂ ਘਰ ਦੇ ਵਿੱਚ ਉਹਨਾਂ ਨੇ ਸਾਰਿਆਂ ਨੇ, ਪਰਿਵਾਰ ਨੇ ਲੰਗਰ ਛਕਿਆ। ਲੰਗਰ ਛਕਣ ਤੋਂ ਬਾਅਦ ਉੱਥੋਂ ਜਦੋਂ ਚੱਲੇ ਨੇ ਤੇ ਜਿਸ ਹਿਸਾਬ ਨਾਲ ਗਿਰੇ ਨੇ ਤੇ ਗੱਡੀ, ਇਹਦਾ ਮਤਲਬ ਕਿਸੇ ਨੂੰ ਓਵਰਟੇਕ ਕਰਨ ਲੱਗੇ ਹੋਣੇ ਆ, ਕਿਉਂਕਿ ਆਪਣੀ ਸਾਈਡ ਨਹੀਂ ਸੀ। ਓਵਰਟੇਕ ਕਰਦੇ ਕਰਦੇ ਗੱਡੀ ਦਾ ਸੰਤੁਲਨ ਵਿਗੜ ਗਿਆ ਤੇ ਸਿੱਧੀ ਨਹਿਰ 'ਚ ਗਿਰ ਗਈ।
ਬਹੁਤ ਦੁਖਦਾਈ ਘਟਨਾ ਹੋਈ ਹੈ ਤੇ ਪੂਰੇ ਪ੍ਰਸ਼ਾਸਨ ਨੇ ਤੁਰੰਤ ਹਰਕਤ ਦੇ ਵਿੱਚ ਆ ਕੇ, ਸਾਡੇ ਡੀਸੀ ਸਾਹਿਬ ਤੁਰੰਤ ਪਹੁੰਚ ਗਏ, ਐਸਐਸਪੀ ਸਾਹਿਬ ਪਹੁੰਚ ਗਏ, ਤੁਰੰਤ ਡੀਐਸਪੀ ਸਾਹਿਬ ਪਹੁੰਚ ਗਏ, ਐਸਡੀਐਮ ਸਾਹਿਬ ਪਹੁੰਚ ਗਏ। ਸਮੁੱਚਾ ਪ੍ਰਸ਼ਾਸਨ ਤੁਰੰਤ ਉਸ ਕੰਮ ਦੇ ਵਿੱਚ, ਬਚਾਅ ਕਾਰਜਾਂ ਦੇ ਵਿੱਚ ਲੱਗਿਆ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਸੀ ਲੋਕ ਬਚਾ ਲਏ ਗਏ ਤੇ ਤਕਰੀਬਨ ਜਿਹੜਾ ਬਚਾਅ ਕਾਰਜ ਆ ਉਹ ਸਮਾਪਤ ਹੈ। ਇੱਕ ਦੋ ਬੰਦਿਆਂ ਦੀ ਸ਼ਾਇਦ ਹਜੇ ਹੈਗੀ ਆ ਤੇ 13 ਬੰਦੇ ਤਾਂ ਇੱਥੇ ਹੀ ਜਿਹੜੇ ਹੈਗੇ ਆ, ਜਿਹੜੇ ਆਏ ਸੀਗੇ, ਤਕਰੀਬਨ ਉਹਨਾਂ ਦੀ ਹਾਲਤ ਠੀਕ ਹੈ। ਤੇ
ਠੀਕ।
ਇਸ ਚੀਜ਼ ਦੀ ਇਨਫੋਰਮੇਸ਼ਨ ਮੁੱਖ ਮੰਤਰੀ ਸਾਹਿਬ ਨੂੰ ਦੇ ਦਿੱਤੀ ਗਈ?
ਬਿਲਕੁਲ ਉਹਨਾਂ ਨੂੰ ਦਿੱਤੀ ਹੈ, ਤਾਂ ਹੀ ਉਹਨਾਂ ਨੇ ਸਾਰੇ ਪ੍ਰਸ਼ਾਸਨ ਨੂੰ ਹਰਕਤ 'ਚ ਲਿਆਂਦਾ, ਤਾਂ ਹੀ ਅਸੀਂ ਚੱਲ ਕੇ ਉੱਥੇ ਪਹੁੰਚੇ, ਮੌਕੇ ਤੇ ਪਹੁੰਚੇ।
ਮੁਆਵਜ਼ਾ ਦਿੱਤਾ ਜਾਊਗਾ?
ਉਹ ਸਰ ਹੁਣ ਤਾਂ ਸਭ ਤੋਂ ਪਹਿਲਾਂ ਤਾਂ ਸਾਡੀ ਜਿਹੜੀ ਫਸਟ ਪ੍ਰੈਫਰੈਂਸ ਹੈ ਉਹ ਜ਼ਿੰਦਗੀਆਂ ਬਚਾਉਣ ਦੇ ਉੱਤੇ ਆ।
ਜੀ ਜੀ
ਜ਼ਿੰਦਗੀ ਦੇ ਉੱਪਰ ਕੋਈ ਮੁਆਵਜ਼ਾ ਨਹੀਂ ਹੈ। ਸਭ ਤੋਂ ਪਹਿਲਾਂ ਜ਼ਿੰਦਗੀ ਬਚਾਉਣ ਤੇ ਆ, ਬਚਾਉਣ ਤੇ ਅਸੀਂ ਲੱਗੇ ਹਾਂ।
ਠੀਕ ਹੈ।
ਜ਼ਰੂਰ ਅਸੀਂ ਜੋ ਵੀ ਹੋਊਗਾ ਬੈਸਟ ਪੋਸੀਬਲ ਉਹ ਕਰਾਂਗੇ।
ਅਗਲੀ ਵੱਡੀ ਖਬਰ ਜਲੰਧਰ ਦੇ ਨਾਲ ਜੁੜੀ ਹੋਈ ਹੈ, ਜਿੱਥੇ ਸਿਵਲ ਹਸਪਤਾਲ ਦੇ ਵਿੱਚ 3 ਮਰੀਜ਼ਾਂ ਦੀ ਮੌਤ ਹੋ ਗਈ। ਟਰਾਮਾ ਸੈਂਟਰ ਦੇ ਵਿੱਚ ਭਰਤੀ 3 ਮਰੀਜ਼ਾਂ ਦੀ ਜਾਨ ਗਈ ਹੈ। ਆਕਸੀਜਨ ਪਲਾਂਟ ਦੇ ਵਿੱਚ ਤਕਨੀਕੀ ਖਰਾਬੀ ਆਈ ਸੀ ਤੇ ਇਸੇ ਦੌਰਾਨ ਹੀ 3 ਸੀਰੀਅਸ ਮਰੀਜ਼ਾਂ ਦੀ ਮੌਤ ਹੋ ਗਈ। 15 ਸਾਲਾ ਕੁੜੀ ਨੂੰ ਸੱਪ ਨੇ ਡੰਗਿਆ ਸੀ, ਉਹ 17 ਤਰੀਕ ਤੋਂ ਹਸਪਤਾਲ ਦੇ ਵਿੱਚ ਭਰਤੀ ਸੀ। ਦੂਜਾ ਮਰੀਜ਼ ਨਸ਼ੇ ਦੀ ਓਵਰਡੋਜ਼ ਦਾ ਸੀ, ਉਸ ਨੂੰ ਕੱਲ੍ਹ ਹੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀਗਾ। ਤੀਜਾ ਟੀਬੀ ਦਾ ਮਰੀਜ਼ ਸੀ ਜੋ ਕਿ 24 ਤਰੀਕ ਤੋਂ ਹੀ ਭਰਤੀ ਸੀ। ਆਕਸੀਜਨ ਦੀ ਸਪਲਾਈ ਰੁਕਣ ਕਰਕੇ ਇਹ ਮੌਤਾਂ ਹੋਈਆਂ ਨੇ, ਜੋ ਕਿ ਪੀੜਤ ਪਰਿਵਾਰ ਦਾ ਪੱਖ ਸਾਹਮਣੇ ਆਇਆ। ਉੱਥੇ ਐਸਐਮਓ ਦੇ ਵੱਲੋਂ ਜਾਂਚ ਕਮੇਟੀ ਦਾ ਗਠਨ ਕਰ ਦਿੱਤਾ ਗਿਆ। ਸੀਐਮਓ ਦਾ ਕਹਿਣਾ ਹੈ ਕਿ ਤਕਨੀਕੀ ਦਿੱਕਤ ਆਈ ਸੀ, ਤੁਰੰਤ ਠੀਕ ਕੀਤੀ ਗਈ। ਆਕਸੀਜਨ ਦੀ ਸਪਲਾਈ ਘੱਟ ਹੋਈ ਸੀ, ਬੈਕਅਪ ਸਿਲੰਡਰ ਤੁਰੰਤ ਚਾਲੂ ਕਰਕੇ ਆਕਸੀਜਨ ਦਾ ਸਹੀ ਪੱਧਰ ਮੇਨਟੇਨ ਕਰ ਲਿਆ ਗਿਆ ਸੀ। ਮੌਤਾਂ ਬਾਅਦ ਦੇ ਵਿੱਚ ਵੱਖ-ਵੱਖ ਸਮੇਂ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਫਰੀਦਕੋਟ ਦੇ ਵਿੱਚ ਯਾਦਵਿੰਦਰ ਸਿੰਘ ਕਤਲ ਮਾਮਲੇ ਦੇ ਵਿੱਚ ਵੱਡਾ ਐਕਸ਼ਨ ਹੋਇਆ। ਪੁਲਿਸ ਨੇ ਇੱਕ ਸ਼ੂਟਰ ਨੂੰ ਗ੍ਰਿਫਤਾਰ ਕਰ ਲਿਆ। ਸ਼ੂਟਰ ਦੀ ਨਿਸ਼ਾਨਦੇਹੀ ਤੇ ਬਾਈਕ ਬਰਾਮਦ ਕਰਨ ਲੈ ਕੇ ਗਈ ਸੀ ਦਰਅਸਲ ਪੁਲਿਸ ਤੇ ਮੁਲਜ਼ਮ ਨੇ ਪਿਸਤੌਲ ਦੇ ਨਾਲ 3 ਫਾਇਰ ਕਰ ਦਿੱਤੇ, ਜੋ ਕਿ ਪੁਲਿਸ ਦਾ ਪੱਖ ਸਾਹਮਣੇ ਆਇਆ। ਬਾਈਕ ਨੇੜੇ ਲੁਕਾ ਕੇ ਰੱਖੇ ਪਿਸਤੌਲ ਦੇ ਨਾਲ ਫਾਇਰ ਕੀਤੇ ਗਏ। ਜਵਾਬੀ ਕਾਰਵਾਈ ਦੇ ਵਿੱਚ ਸ਼ੂਟਰ ਦੀ ਲੱਤ ਤੇ ਗੋਲੀ ਲੱਗੀ। ਜ਼ਖਮੀ ਹਾਲਤ ਵਿੱਚ ਸ਼ੂਟਰ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਫਰੀਦਕੋਟ ਦੇ ਪਿੰਡ ਬਾਹਮਣਵਾਲਾ ਦੇ ਵਿੱਚ ਦਰਅਸਲ ਇਹ ਪੂਰੀ ਵਾਰਦਾਤ ਹੋਈ ਸੀ। 3 ਹਮਲਾਵਰਾਂ ਨੇ ਯਾਦਵਿੰਦਰ ਸਿੰਘ ਨੂੰ ਗੋਲੀਆਂ ਮਾਰੀਆਂ ਸਨ। ਮੂਸੇਵਾਲਾ ਕਤਲकांਡ 'ਚ ਕਲੀਨ ਚਿੱਟ ਹਾਸਲ ਕਰਨ ਵਾਲੇ ਜੀਵਨਜੋਤ ਜੁਗਨੂ ਦੇ ਭੁਲੇਖੇ ਉਸ ਦੇ ਡਰਾਈਵਰ ਦਾ ਕਤਲ ਕਰ ਦਿੱਤਾ ਗਿਆ ਸੀ। ਇਹ ਪੂਰੀ ਵਾਰਦਾਤ 22 ਜੁਲਾਈ ਨੂੰ ਹੋਈ ਸੀ। 3 ਸ਼ੂਟਰਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਤੇ ਇਸੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ। ਇੱਕ ਸ਼ੂਟਰ ਨੂੰ ਗ੍ਰਿਫਤਾਰ ਕਰ ਲਿਆ ਗਿਆ। ਅੱਜ ਪੁਲਿਸ ਦਾ ਪੱਖ ਸਾਹਮਣੇ ਆਇਆ ਕਿ ਸ਼ੂਟਰ ਦੀ ਨਿਸ਼ਾਨਦੇਹੀ ਤੇ ਬਾਈਕ ਬਰਾਮਦ ਕਰਨ ਦੇ ਲਈ ਪੁਲਿਸ ਲੈ ਕੇ ਗਈ ਸੀ ਤੇ ਮੁਲਜ਼ਮ ਨੇ ਪਿਸਤੌਲ ਦੇ ਨਾਲ 3 ਫਾਇਰ ਕੀਤੇ। ਬਾਈਕ ਨੇੜੇ ਲੁਕਾ ਕੇ ਪਿਸਤੌਲ ਦੇ ਨਾਲ ਫਾਇਰ ਕੀਤੇ ਜਾਂਦੇ ਨੇ। ਦਰਅਸਲ ਬਾਈਕ ਦੇ ਨੇੜੇ ਪਿਸਤੌਲ ਨੂੰ ਲੁਕਾ ਕੇ ਰੱਖਿਆ ਗਿਆ ਸੀ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਦੇਵਾਨੰਦ ਜੁੜੇ ਹੋਏ ਨੇ। ਦੇਵਾਨੰਦ, ਫਰੀਦਕੋਟ ਦੇ ਵਿੱਚ ਜੋ ਪਿਛਲੇ ਦਿਨੀ ਯਾਦਵਿੰਦਰ ਸਿੰਘ ਦਾ ਕਤਲ ਕੀਤਾ ਜਾਂਦਾ, ਉਸੇ ਮਾਮਲੇ ਦੇ ਵਿੱਚ ਐਕਸ਼ਨ ਹੋਇਆ ਕਿ ਸ਼ੂਟਰ ਨੂੰ ਗ੍ਰਿਫਤਾਰ ਕੀਤਾ ਗਿਆ। ਕੀ ਕੋਈ ਜਾਣਕਾਰੀ?
ਹਾਂ ਬਿਲਕੁਲ, ਦੱਸ ਦਈਏ ਕਿ ਜਿਹੜਾ ਕਿ ਸ਼ੂਟਰ ਨੂੰ ਦੇਰ ਰਾਤ ਗ੍ਰਿਫਤਾਰ ਕੀਤਾ ਗਿਆ ਸੀ। ਜਿਵੇਂ ਐਸਐਸਪੀ ਡਾਕਟਰ ਪ੍ਰਗਿਆ ਜੈਨ ਨੇ ਦੱਸਿਆ ਕਿ ਇਸ ਨੂੰ ਅਸੀਂ ਸਰਸੇ ਤੋਂ ਅਰੈਸਟ ਕੀਤਾ ਤੇ ਉੱਥੇ ਇੱਕ ਵਿਅਕਤੀ ਹੋਰ ਸੀ ਨਾਲ ਜਿਹੜੇ ਦੋ ਵਿਅਕਤੀ ਰਹਿ ਰਹੇ ਸੀ। ਤਾਂ ਇਹ ਚਿੰਕੀ ਨਾਂ ਦਾ ਸ਼ਖਸ ਹੈ ਜਿਹੜਾ ਕਿ ਬੰਬੀਹਾ ਗੈਂਗਸਟਰ ਨਾਲ ਸੰਬੰਧਿਤ ਆ, ਤਾਂ ਲੱਕੀ ਪਟਿਆਲੇ ਦੀ ਜ਼ਿੰਮੇਵਾਰੀ ਦਿੱਤੀ ਸੀ, ਤਾਂ ਇਹਨੂੰ ਗ੍ਰਿਫਤਾਰ ਕੀਤਾ ਗਿਆ। ਜਦੋਂ ਅਸੀਂ ਇਹ ਤੋਂ ਪੁੱਛਗਿੱਛ ਕੀਤੀ ਤਾਂ ਇਹਨੇ ਦੱਸਿਆ ਕਿ ਉੱਥੇ ਪਿਸਟਲ ਦੇ ਉੱਤੇ ਜਿਹੜਾ ਕਿ ਇੱਕ ਕਾਰ ਆ, ਜਿਹੜੀ ਆਪਣਾ ਜਿਹੜਾ ਮੋਟਰਸਾਈਕਲ ਹੈ, ਉਹ ਮੋਟਰਸਾਈਕਲ ਉੱਥੇ ਜਿਹੜਾ ਰੱਖਿਆ ਹੋਇਆ, ਤਾਂ ਮੋਟਰਸਾਈਕਲ ਬਰਾਮਦਗੀ ਲਈ ਜਦੋਂ ਗਏ ਤਾਂ ਉਹਦੇ ਵੱਲੋਂ ਉੱਥੇ ਫਾਇਰਿੰਗ ਜਿਹੜੀ ਕੀਤੀ ਗਈ। ਜਦੋਂ ਫਾਇਰਿੰਗ ਵਿੱਚ, ਜਵਾਬੀ ਫਾਇਰਿੰਗ ਵਿੱਚ ਇੱਕ ਪੁਲਿਸ ਦੀ ਗੱਡੀ ਦੇ ਫਾਇਰ ਵੱਜਿਆ, ਤਾਂ ਦੂਸਰਾ ਤੋਂ ਬਾਅਦ ਜਦੋਂ ਪੁਲਿਸ ਨੇ ਜਵਾਬੀ ਫਾਇਰਿੰਗ ਕੀਤੀ ਤਾਂ ਉਸ ਦੀ ਲੱਤ ਵਿੱਚ ਜਿਹੜੀ ਗੋਲੀ ਵੱਜ ਗਈ। ਤਾਂ ਐਸਐਸਪੀ ਡਾਕਟਰ ਪ੍ਰਗਿਆ ਜੈਨ ਨੇ ਕਿਹਾ ਕਿ ਆਖਰਕਾਰ ਤਿੰਨੇ ਸ਼ੂਟਰ ਜਿਹੜੇ ਆਇਡੈਂਟੀਫਾਈ ਹੋ ਚੁੱਕੇ ਨੇ, ਤਾਂ ਇਹ ਸ਼ੂਟਰ ਜਿਹੜਾ ਕਿ ਇੱਥੋਂ ਫਰਾਰ ਹੋ ਗਿਆ ਸੀ। ਤਾਂ ਇਹਦੇ ਪਰ ਜੇ ਗੱਲ ਕਰੀਏ ਤਾਂ ਇਹਨਾਂ ਨੂੰ ਇੱਕ ਟਾਰਗੇਟ ਦਿੱਤਾ ਗਿਆ ਸੀ, ਤਾਂ ਲੇਕਿਨ ਦੋ ਸ਼ੂਟਰ ਜਿਹੜੇ ਗ੍ਰਿਫਤ ਤੋਂ ਬਾਹਰ ਨੇ, ਇੱਕ ਵਿਅਕਤੀ ਦੀ ਗ੍ਰਿਫਤਾਰੀ ਕਰ ਲਈ ਗਈ ਹੈ, ਤਾਂ ਮੋਟਰਸਾਈਕਲ ਵੀ ਜਿਹੜਾ ਘਟਨਾ ਲਈ ਵਰਤਿਆ ਗਿਆ ਸੀ ਉਹ ਵੀ ਬਰਾਮਦ ਕਰ ਲਿਆ ਗਿਆ। ਤਾਂ ਅਗਲੀ ਪੁੱਛਗਿੱਛ ਜਾਰੀ ਹੈ, ਕਿਉਂਕਿ ਜਿਹੜੇ ਵਿਅਕਤੀਆਂ ਨੇ ਇਹਨਾਂ ਨੂੰ ਪਨਾਹ ਦਿੱਤੀ ਸੀ ਉਹਨਾਂ ਦੀ ਗ੍ਰਿਫਤਾਰੀ ਵੀ ਹੋ ਜਾਏਗੀ, ਕਿਉਂਕਿ ਸਮਾਲਸਰ ਇੱਕ ਘਰ ਦੱਸਿਆ ਜਾ ਰਿਹਾ ਜਿੱਥੇ ਇਹਨਾਂ ਨੂੰ ਠਹਿਰ ਦਿੱਤੀ ਗਈ ਸੀ, ਰਾਤ ਰੁਕੇ ਸੀ, ਉਹਨਾਂ ਵਿਅਕਤੀਆਂ ਦੀ ਵੀ ਕਿ ਜਿਹੜੀ ਪੁਲਿਸ ਲਗਾਤਾਰ ਰੇਡ ਕਰ ਰਹੀ ਹੈ।
ਜੀ
ਉਹਨਾਂ ਨੇ ਕਿਹਾ ਕਿ ਜਿਹੜੇ ਵਿਅਕਤੀ ਇਹਨਾਂ ਨੂੰ ਸਿਮ ਦਿੱਤੇ, ਜਿਹੜਾ ਵਿਅਕਤੀ ਇਹਨਾਂ ਨੇ ਮੋਬਾਈਲਾਂ 'ਚ ਰੀਚਾਰਜ ਕਰਾਏ, ਹਰ ਇੱਕ ਵਿਅਕਤੀ ਨੂੰ ਅਸੀਂ ਇਸ ਵਿੱਚ ਇਨਵੋਲਵ ਕਰਾਂਗੇ, ਕਿਉਂਕਿ ਇਹ ਇੱਕ ਵੱਡੀ ਵਾਰਦਾਤ ਅੰਜਾਮ ਹੈ ਜਿਹੜਾ ਫਰੀਦਕੋਟ ਦੇ ਕੋਟਕਪੂਰਾ ਵਿੱਚ ਦਿੱਤਾ ਗਿਆ ਸੀ। ਲੇਕਿਨ ਕਈ ਦਿਨਾਂ ਬਾਅਦ।
ਦੇਵਾਨੰਦ, ਸ਼ੁਰੂਆਤ ਦੇ ਵਿੱਚ ਖੁਲਾਸਾ ਕੀ ਹੋਇਆ? ਆਖਰਕਾਰ ਜਿਹੜਾ ਸ਼ੂਟਰ ਗ੍ਰਿਫਤਾਰ ਕੀਤਾ ਗਿਆ, ਮੁਲਜ਼ਮ ਨੂੰ ਕਾਬੂ ਕੀਤਾ ਗਿਆ, ਕਿੱਥੇ ਦਾ ਉਹ ਰਹਿਣ ਵਾਲਾ ਹੈ, ਕਿਸ ਦੇ ਵੱਲੋਂ ਇਹਨਾਂ ਨੂੰ ਇਹ ਪੂਰੀ ਕਤਲ ਦੀ ਵਾਰਦਾਤ ਦਾ ਟਾਰਗੇਟ ਦਿੱਤਾ ਗਿਆ ਸੀ?
ਹਾਂ ਬਿਲਕੁਲ ਪ੍ਰਵਿੰਦਰ, ਕਿਉਂਕਿ ਜਿਹੜਾ ਸ਼ੂਟਰ ਹੈ ਕਿੱਥੋਂ ਕੋਟਕਪੂਰੇ ਦੇ ਨਾਲ ਜਿਹੜੇ ਜੈਤੋ ਹੈ, ਜੈਤੋ ਦਾ ਰਹਿਣ ਵਾਲਾ, ਉੱਥੋਂ ਦਾ ਹੀ ਰਹਿਣ ਵਾਲਾ, ਕਿਉਂਕਿ ਇਹਦਾ ਪਹਿਲਾਂ ਜਿਹੜਾ ਬੈਕਗ੍ਰਾਉਂਡ ਆ ਉਹ ਵੀ ਕ੍ਰਿਮੀਨਲ ਹੈ। ਤਾਂ ਦੱਸ ਦਈਏ ਕਿ ਤਾਲਮੇਲ ਹੈ ਜਿਹੜਾ ਲੱਕੀ ਪਟਿਆਲ ਨਾਲ ਕਿਸੇ ਤਰ੍ਹਾਂ ਕੰਟੈਕਟ 'ਚ ਆ ਕੇ ਤੇ ਲੱਕੀ ਪਟਿਆਲ ਨੇ ਇਹਨਾਂ ਨੂੰ ਟਾਰਗੇਟ ਦਿੱਤਾ ਸੀ ਜੁਗਨੂ ਦਾ, ਕਿਉਂਕਿ ਦੱਸਿਆ ਗਿਆ ਸੀ ਜਿਹੜੇ ਦੋ ਵਿਅਕਤੀ ਨੇ ਉਹਨਾਂ ਵੱਲੋਂ ਜ਼ਿੰਮੇਵਾਰੀ ਵੀ ਇਸ ਗੱਲ ਦੀ ਲਿੱਤੀ ਗਈ ਸੀ। ਤਾਂ ਹਜੇ ਖੁਲਾਸੇ ਹੋਰ ਹੋਣੇ ਨੇ, ਕਿਉਂਕਿ ਅਸੀਂ ਦੱਸਿਆ ਕਿ ਅੱਜ ਅਸੀਂ ਰਾਤ ਲੈ ਕੇ ਆਏ ਸੀ ਤੇ ਅੱਜ ਜਦੋਂ ਆਹ ਕਾਰਵਾਈ ਹੋ ਗਈ ਹੈ ਤਾਂ ਪੁਲਿਸ ਦੇ ਨਾਲ ਜਿਹੜਾ ਕਿ ਐਨਕਾਊਂਟਰ ਹੋਇਆ, ਤਾਂ ਉਸ ਤੋਂ ਬਾਅਦ ਜਿਹੜੀ ਹੁਣ ਅਗਲੀ ਪੁੱਛਗਿੱਛ ਹੈ ਉਹ 'ਚ ਆਉਣ ਵਾਲੇ ਦਿਨਾਂ 'ਚ ਵੱਡੇ ਖੁਲਾਸੇ ਹੋਣਗੇ, ਕਿਉਂਕਿ ਦੋ ਸ਼ੂਟਰ ਗ੍ਰਿਫਤ ਤੋਂ ਬਾਹਰ ਨੇ, ਇਸ ਕਰਕੇ ਪੂਰੀ ਅਸੀਂ ਜਾਣਕਾਰੀ ਜੇ ਨਹੀਂ ਦੇ ਸਕਦੇ। ਐਸਐਸਪੀ ਨੇ ਕਿਹਾ ਕਿ ਆਉਣ ਵਾਲੇ ਦਿਨਾਂ 'ਚ ਜਿਹੜੀ ਕੋਈ ਵੱਡੀ ਕਾਰਵਾਈ ਅਸੀਂ ਉਹ ਵੀ ਦੱਸ ਦੇਵਾਂਗੇ ਅਗਰ ਕਿੰਨਾ ਦੀ।
ਠੀਕ ਹੈ, ਹਾਂ ਠੀਕ ਹੈ ਦੇਵਾਨੰਦ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਫਰੀਦਕੋਟ ਦੇ ਨਾਲ ਜੁੜੀ ਵੱਡੀ ਖਬਰ ਹੈ, ਯਾਦਵਿੰਦਰ ਸਿੰਘ ਕਤਲ ਮਾਮਲੇ 'ਚ ਪੁਲਿਸ ਨੇ ਐਕਸ਼ਨ ਕੀਤਾ। ਪੁਲਿਸ ਨੇ ਇੱਕ ਸ਼ੂਟਰ ਨੂੰ ਗ੍ਰਿਫਤਾਰ ਕਰ ਲਿਆ। ਜੋ ਪੁਲਿਸ ਦਾ ਪੱਖ ਸਾਹਮਣੇ ਆਇਆ ਕਿ ਮੁਲਜ਼ਮ ਨੇ ਪਿਸਤੌਲ ਦੇ ਨਾਲ 3 ਫਾਇਰ ਕੀਤੇ ਤੇ ਬਾਈਕ ਦੇ ਨੇੜੇ ਲੁਕਾ ਕੇ ਰੱਖੇ ਪਿਸਤੌਲ ਦੇ ਨਾਲ ਫਾਇਰ ਕੀਤੇ ਜਾਂਦੇ ਨੇ। ਜਵਾਬੀ ਕਾਰਵਾਈ ਸ਼ੂਟਰ ਦੀ ਲੱਤ ਤੇ ਗੋਲੀ ਲੱਗੀ ਹੈ, ਜਿਸ ਨੂੰ ਕਿ ਜ਼ਖਮੀ ਹਾਲਤ 'ਚ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਅਗਲੀ ਵੱਡੀ ਖਬਰ ਜਰਮਨੀ ਦੇ ਨਾਲ ਜੁੜੀ ਹੋਈ ਹੈ, ਜਿੱਥੇ ਕਿ ਵੱਡਾ ਟ੍ਰੇਨ ਹਾਦਸਾ ਵਾਪਰਿਆ। ਭਾਰੀ ਮੀਂਹ ਦੇ ਕਾਰਨ ਪਟੜੀ ਤੋਂ ਉਤਰੀ ਹੈ ਟ੍ਰੇਨ। ਹਾਦਸੇ ਦੇ ਵਿੱਚ 3 ਲੋਕਾਂ ਦੀ ਮੌਤ ਹੋਈ ਹੈ, ਕਈ ਲੋਕ ਜ਼ਖਮੀ ਹੋਏ ਨੇ। ਹਾਦਸੇ ਸਮੇਂ ਟ੍ਰੇਨ ਦੇ ਵਿੱਚ 100 ਯਾਤਰੀ ਸਵਾਰ ਸਨ। ਸਿਗਮਾ ਰਿੰਗਨ ਤੋਂ ਉਲਮ ਜਾ ਰਹੀ ਸੀ ਟ੍ਰੇਨ ਤੇ ਇਸੇ ਦੌਰਾਨ ਰਾਹ ਦੇ ਵਿੱਚ ਹੀ ਹਾਦਸਾ ਵਾਪਰਿਆ, ਕਿਉਂਕਿ ਭਾਰੀ ਮੀਂਹ ਦੇ ਚੱਲਦਿਆਂ ਟ੍ਰੇਨ ਅਚਾਨਕ ਪਟੜੀ ਤੋਂ ਉਤਰ ਜਾਂਦੀ ਹੈ। ਹਾਦਸੇ ਦੇ ਵਿੱਚ 3 ਲੋਕਾਂ ਦੀ ਮੌਤ ਹੋਈ ਹੈ, ਕਈ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਤੁਹਾਨੂੰ ਅਸੀਂ ਹਾਦਸੇ ਵਾਲੀ ਜਗ੍ਹਾ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਕਿ ਕਿਵੇਂ ਪਟੜੀ ਤੋਂ ਟ੍ਰੇਨ ਉਤਰੀ ਹੋਈ ਨਜ਼ਰ ਆ ਰਹੀ ਹੈ। ਇਸ ਦੇ ਵਿਚਾਲੇ ਵੱਖ-ਵੱਖ ਟੀਮਾਂ ਦੇ ਰੈਸਕਿਊ ਆਪਰੇਸ਼ਨ ਪੂਰਾ ਚਲਾਇਆ ਜਾ ਰਿਹਾ। ਮੌਕੇ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਜਰਮਨੀ ਦੀਆਂ ਤਸਵੀਰਾਂ ਨੇ ਜਿੱਥੇ ਕਿ ਵੱਡਾ ਟ੍ਰੇਨ ਹਾਦਸਾ ਵਾਪਰ ਗਿਆ। ਭਾਰੀ ਮੀਂਹ ਦੇ ਕਾਰਨ ਅਚਾਨਕ ਟ੍ਰੇਨ ਪਟੜੀ ਤੋਂ ਉਤਰ ਜਾਂਦੀ ਹੈ ਤੇ ਹਾਦਸੇ ਦੇ ਵਿੱਚ 3 ਲੋਕਾਂ ਦੀ ਮੌਤ ਹੋਈ ਹੈ। ਕਈ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਹਾਦਸੇ ਸਮੇਂ ਟ੍ਰੇਨ ਦੇ ਵਿੱਚ 100 ਯਾਤਰੀ ਸਵਾਰ ਸਨ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਅੱਜ ਲੋਕ ਸਭਾ ਦੇ ਵਿੱਚ ਆਪਰੇਸ਼ਨ ਸਿੰਦੂਰ ਤੇ ਚਰਚਾ ਹੋਵੇਗੀ। ਸਵੇਰੇ 11 ਵਜੇ ਦਰਅਸਲ ਸਦਨ ਦੀ ਕਾਰਵਾਈ ਸ਼ੁਰੂ ਹੋਵੇਗੀ। ਦੁਪਹਿਰ 12 ਵਜੇ ਆਪਰੇਸ਼ਨ ਸਿੰਦੂਰ ਤੇ ਚਰਚਾ ਦੀ ਸ਼ੁਰੂਆਤ ਹੋਵੇਗੀ। ਰੱਖਿਆ ਮੰਤਰੀ ਰਾਜਨਾਥ ਸਿੰਘ ਚਰਚਾ ਦੀ ਸ਼ੁਰੂਆਤ ਕਰਨਗੇ। ਲੋਕ ਸਭਾ ਦੇ ਵਿੱਚ ਆਪਰੇਸ਼ਨ ਸਿੰਦੂਰ ਤੇ ਚਰਚਾ ਦੇ ਲਈ 16 ਘੰਟੇ ਦਾ ਵਕਤ ਰੱਖਿਆ ਗਿਆ ਹੈ। ਕਾਂਗਰਸ ਨੂੰ ਆਪਣੀ ਗੱਲ ਰੱਖਣ ਦੇ ਲਈ 3 ਘੰਟੇ ਮਿਲਣਗੇ। ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਗੌਰਵ ਗੋਗੋਈ ਚਰਚਾ ਕਰਨਗੇ। ਸਦਨ ਦੇ ਵਿੱਚ ਚਰਚਾ ਤੋਂ ਪਹਿਲਾਂ ਵਿਰੋਧੀ ਧਿਰ ਦੀ ਮੀਟਿੰਗ ਹੋਵੇਗੀ। ਇੰਡੀਆ ਗੱਠਜੋੜ ਦੀ ਸਵੇਰੇ 10 ਵਜੇ ਇਹ ਮੀਟਿੰਗ ਹੋਣ ਜਾ ਰਹੀ ਹੈ। ਰਾਜ ਸਭਾ ਦੇ ਵਿੱਚ ਕੱਲ ਆਪਰੇਸ਼ਨ ਸਿੰਦੂਰ ਤੇ ਚਰਚਾ ਕੀਤੀ ਜਾਵੇਗੀ, ਕਿਉਂਕਿ ਇਸ ਤੋਂ ਪਹਿਲਾਂ ਲਗਾਤਾਰ ਜਿਸ ਦਿਨ ਤੋਂ ਹੀ ਮਾਨਸੂਨ ਸੈਸ਼ਨ ਦੀ ਸ਼ੁਰੂਆਤ ਹੋਈ, ਕਾਂਗਰਸ ਨੇ ਵਿਰੋਧੀ ਧਿਰਾਂ ਦੇ ਵੱਲੋਂ ਆਪਰੇਸ਼ਨ ਸਿੰਦੂਰ ਤੇ ਚਰਚਾ ਦੀ ਮੰਗ ਕੀਤੀ ਜਾ ਰਹੀ ਸੀ ਤੇ ਆਖਰਕਾਰ ਉਸ ਵਾਸਤੇ ਪੂਰਾ ਸਮਾਂ ਤੈਅ ਕਰ ਲਿਆ ਗਿਆ। ਸਵੇਰੇ 11 ਵਜੇ ਅੱਜ ਸਦਨ ਦੀ ਕਾਰਵਾਈ ਸ਼ੁਰੂ ਹੋਣੀ ਹੈ ਤੇ ਦੁਪਹਿਰ 12 ਵਜੇ ਆਪਰੇਸ਼ਨ ਸਿੰਦੂਰ ਤੇ ਚਰਚਾ ਕੀਤੀ ਜਾਵੇਗੀ। ਰੱਖਿਆ ਮੰਤਰੀ ਰਾਜਨਾਥ ਸਿੰਘ ਇਸ ਚਰਚਾ ਦੀ ਸ਼ੁਰੂਆਤ ਕਰਨਗੇ। ਦਰਅਸਲ ਲੋਕ ਸਭਾ ਦੇ ਵਿੱਚ ਆਪਰੇਸ਼ਨ ਸਿੰਦੂਰ ਤੇ ਚਰਚਾ ਦੇ ਲਈ 16 ਘੰਟੇ ਦਾ ਸਮਾਂ ਰੱਖਿਆ ਗਿਆ। ਆਰਐਸਐਸ ਮੁਖੀ ਮੋਹਨ ਭਾਗਵਤ ਦਾ ਵੱਡਾ ਬਿਆਨ ਆਇਆ। ਭਾਰਤ ਨੂੰ ਭਾਰਤ ਹੀ ਲਿਖਿਆ ਜਾਣਾ ਚਾਹੀਦਾ ਹੈ, ਭਾਰਤ ਨੂੰ ਭਾਰਤ ਹੀ ਕਹਿਣਾ ਚਾਹੀਦਾ ਹੈ, ਪਹਿਚਾਣ ਗਵਾਉਣ ਤੇ ਨਹੀਂ ਮਿਲੇਗਾ ਦੁਨੀਆ ਦੇ ਵਿੱਚ ਸਨਮਾਨ। ਮੋਹਨ ਭਾਗਵਤ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। ਸਨਮਾਨ ਦੇ ਨਾਲ ਸੁਰੱਖਿਆ ਵੀ ਨਹੀਂ ਮਿਲੇਗੀ, ਉਹਨਾਂ ਨੇ ਕਿਹਾ ਇਹੋ ਹੈ ਮੂਲ ਨਿਯਮ। ਜ਼ਿਕਰਯੋਗ ਹੈ ਕਿ ਕੇਰਲ ਦੇ ਕੋਚੀ ਦੇ ਵਿੱਚ ਇੱਕ ਸਮਾਗਮ ਕਰਵਾਇਆ ਗਿਆ, ਜਿਸ ਦੇ ਵਿੱਚ ਸ਼ਾਮਲ ਹੋਏ ਮੋਹਨ ਭਾਗਵਤ ਨੇ ਕਿਹਾ ਕਿ ਇੰਡੀਆ that is Bharat ਸਹੀ ਹੈ, ਪਰ ਭਾਰਤ ਤਾਂ ਭਾਰਤ ਹੈ। ਦਰਅਸਲ ਇੰਡੀਆ that is Bharat ਸਾਡੇ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਹੈ। ਤਾਂ ਆਰਐਸਐਸ ਮੁਖੀ ਮੋਹਨ ਭਾਗਵਤ ਦੇ ਵੱਲੋਂ ਦਰਅਸਲ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਭਾਰਤ ਨੂੰ ਭਾਰਤੀ ਲਿਖਿਆ ਜਾਣਾ ਚਾਹੀਦਾ, ਭਾਰਤ ਨੂੰ ਭਾਰਤੀ ਕਹਿਣਾ ਚਾਹੀਦਾ ਹੈ, ਪਹਿਚਾਣ ਗਵਾਉਣ ਤੇ ਦੁਨੀਆ ਦੇ ਵਿੱਚ ਸਨਮਾਨ ਨਹੀਂ ਮਿਲੇਗਾ।
की कल्पना आपको मिल गई है दो भाषणों को। शिक्षा में भारतीयता, भारतीयनेस इन एजुकेशन। भारत एक प्रॉपर नाउन है, उसका ट्रांसलेशन नहीं करना चाहिए। यद्यपि इंडिया that is Bharat है, लेकिन भारत भारत है।
और इसलिए हमारी बातचीत में, लिखने में, बोलने में, व्यक्तिगत हो या सार्वजनिक हो, हमको भारत को भारत ही कहना चाहिए, क्योंकि भारत भारत है तो भारत के आइडेंटिटी का सम्मान है।